ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ ਤੇ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਐਂਡ ਤੇ ਹੌਲੇ ਭਾਅ 'ਚ ਤੁਹਾਨੂੰ ਆਹ ਵਾਲੀ ਗਾਂ ਤੁਹਾਨੂੰ ਦਿਖਾਉਣੀ ਆ। ਚੰਗੇ ਸੋਹਣੇ ਰੰਗ ਰੂਪ ਵਾਲੀ ਹੈ ਵੀ। ਤੇ ਗੱਲਬਾਤ ਆਪਾਂ ਕਰਦੇ ਵੀਰ ਜੀ ਉਹਨਾਂ ਨਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ।
ਇਹ
ਵਪਾਰ ਦਾ ਹੀ ਕੰਮ ਫਿਰ ਆਪਣਾ
ਹਾਂਜੀ ਵੀਰ ਜੀ, ਵਪਾਰ ਦਾ ਹੀ ਪੁਰਾਣਾ ਹੀ ਹੈ।
ਕਿੰਨਾ ਕੁ ਚਿਰ ਹੋ ਗਿਆ ਕਰਦਿਆਂ ਨੂੰ?
ਇਹ ਵੀਰ ਜੀ ਸ਼ੁਰੂ ਤੋਂ ਕਰਦੇ ਹੀ ਆ।
ਅੱਛਾ, ਮਤਲਬ ਪੀੜ੍ਹੀਆਂ ਤੋਂ ਤੁਰਿਆ ਆਉਂਦੇ ਆ ਵਾ ਕੇ।
ਹਾਂਜੀ, ਤੁਰਿਆ ਹੁਣ।
ਠੀਕ ਆ।
ਹਾਂਜੀ
ਤੇ ਅੱਜ ਆਪਣੇ ਕੋਲ ਦੋ ਮੱਝਾਂ ਤੇ ਇੱਕ ਗਾਂ ਹਨਾ।
ਹਾਂਜੀ, ਤੇ ਇੱਕ ਗਾਂ ਹੈ ਹੌਲੇ ਭਾਅ ਦੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਜਰ ਜੀ, ਪਿੰਡ ਜਗਦੇਵ ਖੁਰਦ ਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਜ਼ਿਲ੍ਹਾ ਅੰਮ੍ਰਿਤਸਰ ਹਨਾ।
ਹਾਂਜੀ।
ਠੀਕ ਹੈ। ਚਲੋ ਸ਼ੁਰੂਆਤ, ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ ਸੱਚ।
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚਾਲੀ ਛਿਆਹਠ ਸੱਤ ਸੰਤਾਲੀ ਤੇ ਦੂਜਾ ਨੰਬਰ ਅਠਾਨਵੇਂ ਸੱਤ ਸੱਤਰ ਬਿਆਸੀ ਚਾਰ ਪਚਵੰਜਾ।
ਠੀਕ ਹੈ।
ਹਾਂਜੀ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਹੈ, ਤਾਜ਼ੀ ਸੂਈ ਹੈ ਅਜੇ। ਮਗਰ ਕੀ ਜੇ ਇਹਦੇ?
ਮਗਰ ਵੀਰ ਜੀ ਕੱਟੀ ਜੀ।
ਕੱਟੀ ਆਪਾਂ ਦੇਖ ਸਕਦੇ ਹਾਂ, ਤਾਜ਼ੀ ਹੈ ਅਜੇ ਬਿਲਕੁਲ।
ਹਾਂਜੀ।
ਕਿੰਨੇ ਦਿਨ ਹੋਏ ਵੀਰ ਜੀ ਨਾ ਸੂਈ ਨੂੰ?
ਇਹਨੂੰ ਵੀਰ ਜੀ ਤੀਜਾ ਦਿਨ ਜੀ ਅੱਜ।
ਤੀਸਰਾ ਦਿਨ ਆ ਅਜੇ ਤੇ ਬੋਲਾ ਹੀ ਹੋਣਾ ਫਿਰ ਇਹਦੇ 'ਚ।
ਹਾਂਜੀ। ਬੋਲਾ ਵੀਰ ਜੀ ਅੱਠ ਕਿਲੋ ਪੱਕਾ ਤਿਆਰ ਹੋਏ। ਹਾਂਜੀ।
ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ ਉਸ ਤਰ੍ਹਾਂ?
ਵੀਰ ਜੀ ਬਾਰਾਂ ਕਿਲੋ ਤੇ ਚਵਾਈ ਦੀ ਆਮ।
ਅੱਛਾ, ਬਾਰਾਂ ਕੁ ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਲੇ ਤੀਜਾ ਦਿਨ ਤੁਹਾਡੇ ਸਾਹਮਣੇ ਅੱਠ ਕਿਲੋ ਜੇ, ਹਾਲੇ ਤੂੜੀ ਤਾੜੀ ਖਾਣ ਦੇ ਡੰਗਰ, ਪੱਠੇ ਪੁੱਠੇ ਕਿੱਥੇ ਆ ਗਏ ਨੇ।
ਠੀਕ ਆ, ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ। ਬਾਕੀ ਵੀਰ ਜੀ ਚਵਾਈ ਇੱਕ ਨੰਬਰ ਲੱਗੀ ਜੀ।
ਠੀਕ ਜੀ।
ਹਾਂਜੀ।
ਬਾਕੀ ਕੱਦ ਕਾਠ ਵੀ ਚੰਗਾ ਵਾ, ਤਰ੍ਹਾਂ ਸਾਂਭੀ ਸੰਭੀ ਚੰਗੀ ਹੈ। ਤਾਜ਼ੀ ਸੂਈ ਆ ਜੇ। ਬਾਕੀ ਹਵਾਨਾ ਵੀ ਇਹਦਾ ਥੱਲਿਆਂ ਦੇਖ ਸਕਦੇ ਜੀ, ਚੰਗਾ ਹੈ। ਪਿੱਠ ਪੁੜੇ ਦਾ ਵੀ ਚੰਗੀ ਆ। ਬਾਕੀ ਅਜੇ ਤਾਜ਼ੀ ਸੂਈ ਆ, ਸਾਰੀਆਂ ਗਰਮੀਆਂ ਦੁੱਧ ਚੋਣਾ ਵਾ ਇਹਨੇ। ਆਹ ਦੇਖ।
ਬਾਕੀ ਵੀਰ ਜੀ ਚਵਾਈ ਇੱਕ ਨੰਬਰ ਜੇ, ਜਿਹੜਾ ਥੱਲੇ ਬਹਿ ਜੇ ਗੁੱਠੇ ਕਣਾ ਚਵਾਈ ਇਹੋ ਜਿਹੀ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤੇ ਵੀਰ ਜੀ ਪਚਾਸੀ ਹਜ਼ਾਰ ਕਰਦੇ।
ਅੱਛਾ, ਕਿੰਨੇ ਦੀ ਦੇ ਦੇਣੀ ਹੈ?
ਹਾਂਜੀ। ਅੱਸੀ ਦੀ ਦੇ ਦਾਂ।
ਅੱਛਾ, ਅੱਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਮਾਨ ਤਾਨ ਖੁੱਲਾ ਕਰ ਦਾਂਗੇ, ਵੀਰ ਭਰਾ ਫੋਨ ਕਰੇ।
ਬਾਕੀ ਫੋਨ ਲਾਵੇ ਕਰੀ, ਪਹਿਲੀ ਵੀਡੀਓ ਵਾ, ਖਾਲੀ ਨਾ ਮੋੜਿਓ ਕਿਸੇ ਨੂੰ।
ਹਾਂਜੀ ਹਾਂਜੀ, ਮਾਨ ਤਾਨ ਖੁੱਲਾ ਕਰਾਂਗੇ।
ਚਲੋ ਅੱਸੀ ਜਾਂ ਵੀ ਕਹਿੰਦੇ ਕਿ ਖੁੱਲਾ ਮਾਨਤਾਨ ਕਰ ਦਾਂਗੇ। ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤਾਜ਼ੀ ਸੂਈ ਆ ਜਿਹੜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਗੱਭਣ ਆ ਜਿਹੜੀ।
ਥੋੜੀ ਡਰਦੀ ਵੀਰ ਜੀ।
ਠੀਕ ਆ।
ਹਾਂਜੀ।
ਇਹ ਕਿੰਨਾ ਕੁ ਲੈ ਜਾਊਗੀ ਟਾਈਮ ਜੀ ਅਜੇ?
ਇਹ ਵੀਰ ਜੀ ਹਫਤਾ ਲੈ ਜਾਏਗੀ। ਹਾਂਜੀ।
ਅੱਛਾ, ਤੇ ਇਹ ਕਿੰਨੇ ਕੁ ਦੁੱਧ ਵਾਲੀ ਜੀ?
ਇਹ ਦੁੱਧ ਗਿਆਰਾਂ ਬਾਰਾਂ ਕਿਲੋ ਚਵਾਈ ਜਾਏਗੀ।
ਅੱਛਾ, ਇਹ ਵੀ ਬਾਰਾਂ ਕੁ ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂਜੀ।
ਖੋਲ ਦੋ ਹਾਂ ਫਿਰ ਤੋਰ ਦਈਏ ਇਹਨੂੰ।
ਬਾਕੀ ਵੀਰ ਜੀ ਬਣੇਗੀ ਬੜੀ ਹਲੇ ਮੈਂ ਢਿੱਲਾਂ ਢੁੱਲਾਂ ਬੜੀਆਂ ਜੀ ਮਹੀਂ ਦੇ ਵੇਖੋ।
ਬਾਕੀ ਅਜੇ ਭਰਨੀ ਆ ਥੱਲਿਆਂ ਪੂਰੀ।
ਲੈ
ਲੈ ਆਓ ਵੀਰ ਜੀ,
ਡਰਦੀ ਥੋੜੀ ਜਿਹੀ।
ਆਹ ਦੇਖ ਸਕਦੇ ਜੀ। ਬਾਕੀ ਅਜੇ ਤਿਆਰ ਹੋਣੀ ਆ ਪੂਰੀ।
ਹਾਂਜੀ, ਬਣੇਗੀ ਬੜੀ ਵੀਰ ਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਆ।
ਹਾਂਜੀ,
ਤੇ ਇਹਦਾ ਵੀਰ ਜੀ ਫਿਰ ਕਿੰਨਾ ਜੇ ਮੁੱਲ?
ਇਹਦਾ ਮੁੱਲ ਵੀਰ ਜੀ ਕਰਦੇ ਸਤੱਤਰ ਹਜ਼ਾਰ
ਸਤੱਤਰ ਹਜ਼ਾਰ।
ਤੇ
ਤੇ ਕਰਨਾ ਵਿੱਚ ਮਾਨਤਾਨ ਫਿਰ?
ਪੰਜ ਹਜ਼ਾਰ ਵੀਰ ਜੀ ਛੱਡ ਦਾਂਗੇ,
ਅੱਛਾ, ਪੰਜ ਹਜ਼ਾਰ ਛੱਡ ਦੋਗੇ, ਬਹੱਤਰ ਦੀ ਦੇ ਦੋਗੇ।
ਸੱਤਰ ਦੀ ਦੇ ਦਾਂਗੇ ਵੀਰ ਜੀ। ਕੋਈ ਫੋਨ ਲਾਏ ਵੀਰ ਭਰਾ ਬਸ, ਹੋਰ ਮਾਨਤਾਨ ਕਰ ਦਾਂਗੇ।
ਅੱਛਾ, ਸੱਤਰ ਦੀ। ਅੱਛਾ, ਹੋਰ ਮਾਨਤਾਨ ਕਰ ਦੋਗੇ। ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ, ਹਨਾ।
ਹਾਂਜੀ ਹਾਂਜੀ
ਠੀਕ ਹੈ, ਸੱਤਰ ਚੋਂ ਵੀ ਜਿਹੜਾ ਕਹਿੰਦੇ ਕਿ ਮਾਨਤਾਨ ਖੁੱਲ੍ਹਾ ਕਰ ਦਾਂਗੇ, ਬਾਕੀ ਕੋਈ ਫੋਨ ਲਾਵੇ ਇੱਕ ਵਾਰੀ। ਤੇ ਹੁਣ ਜਿਹੜੀ ਇੱਕ ਆਹ ਵਾਲੀ ਗਾਂ ਆਪਣੇ ਕੋਲ,
ਵੀਰ ਜੀ, ਦੂਜਾ ਸੂਆ ਸੂਈ ਜੇ ਵੱਛੀ।
ਅੱਛਾ, ਇਹ ਦੂਸਰਾ ਸੂਆ ਸੂਈ ਆ।
ਹਾਂਜੀ, ਦੁੱਧ ਇਹਦੇ ਕੋਲ ਅੱਠ ਕਿਲੋ, ਪਰ ਸੱਤਾਂ ਦੀ ਗਰੰਟੀ ਲਾਓ ਪੂਰੀ, ਬਣਾ ਕੇ ਦਾਂਗੇ ਸੱਤ ਕਿਲੋ।
ਤੇ ਦੁੱਧ ਕਿੰਨਾ ਇਹਦੇ ਕੋਲ? ਅੱਛਾ, ਤੇ ਇਹ ਹੈਗੀ ਬੱਚੇ ਤੋਂ ਬਿਨਾਂ, ਹਨਾ।
ਹਾਂਜੀ, ਬੱਚਾ ਮਰ ਗਿਆ ਜੇ ਇਹਦਾ।
ਤੋਰ ਦੋ ਫਿਰ ਇਹਨੂੰ ਵੀ।
ਹਾਂਜੀ, ਠੰਡੀ ਵੇਖੋ ਕਿੰਨੀ ਚ ਬਾਕੀ।
ਠੀਕ ਹੈ, ਇਹ ਵੀ ਠੰਡੀ ਧੀਰੀ ਆ ਜਿਹੜੀ।
ਹਾਂਜੀ,
ਹਾਂ, ਥਣ ਦੇਖ ਸਕਦੇ ਤੇ ਲਾਗੇ ਤੋਂ।
ਬਾਕੀ ਵੀਰ ਜੀ ਵੈੜ ਨਸਲ ਚ ਬੜੀ ਜੇ, ਮੂੰਹ ਮਾਂ ਵੇਖੋ ਵੈੜ ਦਾ।
ਹਾਂਜੀ ਹਾਂਜੀ, ਕੱਦ ਕਾਠ ਜਿਹੜਾ ਇਹਦਾ ਚੰਗਾ ਉੱਚਾ, ਮੱਝਾਂ ਦੋਵਾਂ ਨਾਲੋਂ ਹੀ ਉੱਚੀ ਆ। ਤੇ ਫਿਕਸ ਜਿਹਾ ਹੀ ਹਵਾਨਾ ਜਿਹੜਾ ਇਹਦਾ। ਲੈ ਆਓ ਜੀ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਸੱਤ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਹੱਥ ਫੇਰ ਥੱਲੇ ਵੀ ਆਹ ਵੇਖੋ ਜੀ, ਤੁਹਾਨੂੰ ਦਿਖਾ ਦਿਓ ਇੱਕ ਵਾਰੀ।
ਠੀਕ ਹੈ, ਤੇ
ਤੇ ਵੀਰ ਜੀ ਕੋਈ ਵੀਰ ਭਰਾ ਲੈ ਜਾਏਗਾ ਗਾਂ ਵੱਛੀ ਚੰਗੇ ਰੁਪਈਆਂ ਦੀ ਵੱਟੇ ਬਣੇਗੀ।
ਅੱਜ ਤੇ ਗਾਂ ਕਿਤੇ ਤਿਆਰ ਹੋਈ ਤੇ ਚੰਗੀ ਤਿਆਰ ਹੋਣੀ ਆ।
ਹਾਂਜੀ, ਗਾਂ ਵੀਰ ਭਰਾ ਚੰਗੇ ਰੁਪਈਏ ਵੱਟੇਗਾ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਵੀਹ ਹਜ਼ਾਰ ਕਰਦੇ ਜੀ, ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠਾਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ, ਹੋਰ ਮਾਨਤਾਨ ਕਰ ਦਾਂਗੇ, ਫੋਨ ਲਾਇਓ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ, ਬਸ ਕੋਈ ਫੋਨ ਲਾਵੇ।
ਠੀਕ ਹੈ, ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਹੈ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਪਾਸ ਕਰਕੇ ਖੜੇ।
ਧੰਨਵਾਦ ਜੀ। ਹਾਂਜੀ ਹਾਂਜੀ, ਤਸੱਲੀ ਕਰੇ ਆਪਣੀ, ਚੋ ਕੇ ਖੜੇ ਡੰਗਰ ਤੇ।
ਜਿਹੜੀਆਂ ਦੋ ਸੂਈਆਂ ਵਾ ਆਪਣੀ ਚਵਾਈ ਕਰਕੇ ਖੜੇ, ਤੇ ਗੱਭਣ ਜਿਹੜੀ ਪਾਸ ਕਰਕੇ ਖੜੇ।
ਹਾਂਜੀ।
ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।